ਆ ਸਰਦਾਰ ਜੀ ਨਾਲ ਕੀ ਭਾਣਾ ਵਾਪਰ ਗਿਆ। ਅਸੀਂ ਪਹਿਲਾਂ ਹੀ ਕਿਹਾ ਸੀਗਾ ਕਿ ਇੱਥੋਂ ਜਾਗਰੂਕ ਹੋ ਕੇ ਲੰਘੋ, ਇੱਥੋਂ ਵੇਖ ਕੇ ਲੰਘੋ, ਇੱਥੇ ਕੋਈ ਨਾ ਕੋਈ ਹਾਦਸਾ ਵਾਪਰੇਗਾ। ਹੁਣ ਉਹੀ ਘਟਨਾ ਵਾਪਰ ਗਈ ਹੈ ਇਸ ਸਰਦਾਰ ਜੀ ਦੇ ਨਾਲ। ਔਰ ਦੱਸ ਦਈਏ ਕਿ ਜਦੋਂ ਇੱਥੇ ਕੋਈ ਹਾਦਸਾ ਹੁੰਦਾ ਤਾਂ ਅਕਸਰ ਹੀ ਉਸ ਤੋਂ ਪਹਿਲਾਂ ਅਸੀਂ ਜਾਗਰੂਕ ਕਰਦੇ ਹਾਂ ਪ੍ਰਸ਼ਾਸਨ ਨੂੰ, ਉਸ ਤੋਂ ਪਹਿਲਾਂ ਅਸੀਂ ਕਮੇਟੀ ਨੂੰ ਜਾਗਰੂਕ ਕਰਦੇ ਹਾਂ ਕਿ ਜ਼ਿੰਮੇਵਾਰੀ ਕਿਸ ਦੀ ਆ। ਕਮੇਟੀ ਦੀ ਜ਼ਿੰਮੇਵਾਰੀ ਆ, ਲੇਕਿਨ ਕਮੇਟੀ ਵਾਲਿਆਂ ਨੇ ਇੱਥੇ ਪ੍ਰੋਪਰ ਇੰਤਜ਼ਾਮ ਨਹੀਂ ਕੀਤੇ। ਹੁਣ ਸਰਦਾਰ ਜੀ ਇਸ ਹਾਦਸੇ ਦੇ ਸ਼ਿਕਾਰ ਹੋ ਗਏ ਆ ਔਰ ਕਿੰਨਾ ਨੁਕਸਾਨ ਹੋ ਗਿਆ। ਜੇ ਦੱਸ ਦਈਏ ਕਿ ਗੱਡੀ ਜਿਹੜੀ ਆ ਡਿਵਾਈਡਰ ਦੇ ਉੱਤੇ ਚੜ ਗਈ ਆ ਔਰ ਡਿਵਾਈਡਰ ਜਿਹੜਾ ਵਾ ਉਸ ਦੇ ਉੱਤੇ ਕੋਈ ਇੰਡੀਕੇਸ਼ਨ ਨਹੀਂ, ਕੋਈ ਲਾਈਟ ਨਹੀਂ। ਦੋ ਦਿਨ ਪਹਿਲਾਂ ਆਪਾਂ ਖਬਰ ਲਗਾਈ ਸੀ ਕਿ ਇਸ ਦੇ ਉੱਤੇ ਇੰਡੀਕੇਸ਼ਨ ਦਿੱਤਾ ਜਾਵੇ, ਲਾਈਟ ਦਿੱਤੀ ਜਾਵੇ, ਜਿਸ ਕਰਕੇ ਕੋਈ ਵੀ ਗੱਡੀ ਜਿਹੜੀ ਆ ਉਸ ਦਾ ਨੁਕਸਾਨ ਨਾ ਹੋ ਸਕੇ। ਔਰ ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਉਹ ਭੁਲੇਖੇ 'ਚ ਰਹਿ ਜਾਂਦੀਆਂ, ਜਿਹੜਾ ਉਹ ਅੱਗੋਂ ਜਾ ਕੇ ਸ਼ੁਰੂ ਹੋਣਾ, ਲੇਕਿਨ ਡਿਵਾਈਡਰ ਜਿਹੜਾ ਉਹ ਦੋ ਸੌ ਮੀਟਰ ਪਿੱਛੇ ਹੀ ਸ਼ੁਰੂ ਕਰ ਦਿੱਤਾ, ਜੋ ਕੋਈ ਵੀ ਇੰਡੀਕੇਸ਼ਨ ਨਹੀਂ ਹੈ। ਉਹ ਸਰਦਾਰ ਜੀ ਦੀ ਗੱਡੀ ਜਿਹੜੀ ਆ ਸਰਦਾਰ ਜੀ ਦੀ ਇਸ ਦੇ ਉੱਤੇ ਚੜ ਗਈ ਆ ਔਰ ਨੁਕਸਾਨ ਕਿੰਨਾ ਹੋਇਆ ਗੱਲਬਾਤ ਕਰਦੇ ਆ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਜੀ, ਕਿੰਨਾ ਕੁ ਨੁਕਸਾਨ ਹੋ ਗਿਆ?
ਦੇਖੋ ਜੀ, ਹੁਣ ਇਹ ਪਤਾ ਚੱਲੇਗਾ। ਇਹਦਾ ਰੇਡੀਏਟਰ ਵੀ ਗੱਡੀ ਦਾ ਲੀਕ ਕਰ ਗਿਆ ਮੌਕੇ ਤੇ, ਤੇਲ ਜਿਹੜਾ ਇੰਜਨ ਆਇਲ ਵੀ ਇਹਦਾ ਲੀਕ ਕਰ ਗਿਆ, ਗੱਡੀ ਸਟਾਰਟ ਵੀ ਨਹੀਂ ਹੋ ਰਹੀ ਹੁਣ ਤੇ ਜ- ਅੱਗੋਂ ਬੰਪਰ ਵਗੈਰਾ ਵੀ ਸਾਰਾ ਡੈਮੇਜ ਹੋ ਗਿਆ। ਤਾਂ ਹੁਣ ਅ, ਦੇਖਾਂਗੇ ਜਾ ਕੇ ਆਪਾਂ ਜਦੋਂ ਕੱਲ ਮਿਸਤਰੀ ਕੋ ਦਿੰਨੇ ਆ, ਫਿਰ ਪਤਾ ਲੱਗਣਾ ਐਸਟੀਮੇਟ।
ਪੰਜਾਹ ਹਜ਼ਾਰ ਦੀ ਸੱਟ ਆ ਗਈ ਕਿ ਨਹੀਂ?
ਹਾਂ ਜੀ, ਇਹ ਤੇ ਦੇਖੋ ਜੀ, ਹੁਣ ਤੀਹ ਚਾਲੀ ਹਜ਼ਾਰ ਰੁਪਇਆ ਗੱਡੀ ਤੇ ਕੋਈ ਵੱਡਾ ਮੈਟਰ ਨਹੀਂ ਕਰਦਾ। ਜਿਸ ਹਿਸਾਬ ਨਾਲ ਦਾ ਨੁਕਸਾਨ ਹੋ ਗਿਆ, ਪੰਜਾਹ ਹਜ਼ਾਰ ਤੱਕ ਮੇ ਵੀ ਮੈਨੂੰ ਲੱਗਦਾ ਕਿ ਇੰਨਾ ਕੁ ਨੁਕਸਾਨ ਸਾਡਾ ਹੋ ਗਿਆ।
ਹੁਣ ਕਮੇਟੀ ਘਰ ਦੇ ਅੰਦਰ ਜਿੰਨੇ ਵੀ ਲੋਕ ਤਨਖਾਹਾਂ ਲੈਂਦੇ ਆ ਮੁਲਾਜ਼ਮ, ਉਹ ਸਾਰੇ ਤਨਖਾਹਾਂ ਲੈਂਦੇ ਆ ਇਸੇ ਕੰਮ ਦੀਆਂ ਕਿ ਸ਼ਹਿਰ ਦੇ ਵਿੱਚ ਜਿੱਥੇ ਸੁਵਿਧਾ ਚਾਹੀਦੀ ਹੈ ਲੋਕਾਂ ਨੂੰ, ਉਹ ਸੁਵਿਧਾ ਦਿੱਤੀ ਜਾਏ। ਡਿਵਾਈਡਰ ਜਿਹੜਾ ਇਹ ਕਮੇਟੀ ਦੇ ਅੰਦਰ ਆਉਂਦਾ।
ਦੇਖੋ ਜੀ,
ਹੁਣ ਕਮੇਟੀ ਵਾਲਿਆਂ ਦਾ ਇੱਥੇ ਇੰਡੀਕੇਸ਼ਨ ਬਣਦਾ ਸੀ ਜਾਂ ਨਹੀਂ?
ਦੇਖੋ, ਇੰਡੀਕੇਸ਼ਨ ਕੋਈ ਐਡਾ ਵੱਡੀ ਅਮਾਉਂਟ ਦੀ ਕੋਈ ਚੀਜ਼ ਨਹੀਂ ਹੈ। ਮੈਂ ਕਹਿੰਦਾ ਸਰਕਾਰ ਲਈ ਇਹ ਕੋਈ ਇਹ ਨਾਰਮਲ ਗੱਲਾਂ ਆ। ਇਹ ਦੇਖੋ, ਇੰਡੀ ਇੱਥੇ ਸਾਹਮਣੇ ਉਹ ਲਾਈਟਾਂ ਪੈ ਗਈਆਂ ਤੇ ਉਹ ਡਿਵਾਈਡਰ ਬਿਲਕੁਲ ਤੁਹਾਨੂੰ ਪਤਾ ਹਾਈਡ ਹੋ ਰਿਹਾ ਲਾਈਟਾਂ ਵਿੱਚ।
ਬਿਲਕੁਲ।
ਤੇ ਅਸੀਂ ਬਿਲਕੁਲ ਨਾਰਮਲ ਸਪੀਡ ਤੇ ਤੀਹ ਚਾਲੀ ਦੀ ਸਪੀਡ ਤੇ ਆ ਰਹੇ ਹਾਂ। ਚਲੋ ਬਹੁਤ ਦੇਰ ਬਾਅਦ ਇੱਧਰ ਆਏ ਹਾਂ, ਤਾਂ ਕਰਕੇ ਡਿਵਾਈਡਰ ਦਾ ਮੈਨੂੰ ਵੀ ਆਈਡੀਆ ਨਹੀਂ ਸੀ, ਪਰ ਬਿਲਕੁਲ ਹੌਲੀ ਹੌਲੀ ਆ ਰਹੇ ਹਾਂ ਤਾਂ ਵੀ ਉਹ ਡਿਵਾਈਡਰ ਦਿਖਾਈ ਨਹੀਂ ਦਿੱਤਾ ਇੱਕ ਇੰਡੀਕੇਸ਼ਨ ਦੀ ਵਜ੍ਹਾ ਨਾਲ। ਤੇ ਇਹ ਤਾਂ ਸਰਕਾਰ, ਇਹ ਤਾਂ ਮੈਂ ਸਮਝਣਾ ਪ੍ਰਸ਼ਾਸਨ ਦੀ ਜਿਹੜੀ ਹੈ ਇਹਦੇ ਨਾਕਾਮੀ ਆ ਜੀ ਬਹੁਤ ਵੱਡੀ।
ਇਹ ਨਲਾਇਕੀਆਂ ਵੱਡੀਆਂ ਵਾ ਔਰ ਇਹ ਨਲਾਇਕੀਆਂ ਕਿੰਨਾ ਸਮਾਂ ਰਹਿਣਗੀਆਂ? ਸਿਰਫ ਤਨਖਾਹਾਂ ਆਉਣ ਦੀਆਂ ਚਾਹੀਦੀਆਂ, ਟਾਈਮ ਨਾਲ ਤਨਖਾਹਾਂ ਮਿਲਣੀਆਂ ਚਾਹੀਦੀਆਂ।
ਦੇਖੋ ਜੀ, ਇਹਨਾਂ ਨੂੰ ਕੀ ਫਰਕ ਪੈਂਦਾ? ਨੁਕਸਾਨ ਤਾਂ ਸਾਡਾ ਹੋ ਗਿਆ ਜੀ ਤੁਹਾਡੇ ਸਾਹਮਣੇ। ਤੇ ਉਹ ਤਾਂ ਚਲੋ ਤੁਸੀਂ ਇਹ ਸਾਰੇ ਆ ਵੀਰ ਭਰਾਵਾਂ ਨੇ ਬੜੀ ਮੁਸ਼ਕਲ ਨਾਲ ਗੱਡੀ ਡਿਵਾਈਡਰ ਤੋਂ ਥੱਲੇ ਲਾਈ ਆ। ਉਹਨਾਂ ਸਾਰੇ ਜੇ ਇਹ ਸਾਰੀ ਚੀਜ਼ ਆਪਾਂ ਕੋਸਟ ਕਰਦੇ ਤਾਂ ਫਿਰ ਤਾਂ ਬਹੁਤ ਉੱਪਰ ਜਾਣੀ ਸੀ ਗੱਲ। ਤੇ ਫਿਰ ਵੀ ਇਹ ਆ ਕਿ ਚਲੋ ਇਹ ਇਸ ਸਰਕਾਰ ਨੂੰ ਇਹ ਚੀਜ਼ਾਂ ਨਾਲ ਕੀ ਫਰਕ ਪੈਂਦਾ, ਆਮ ਪਬਲਿਕ ਇਹਦੇ ਵਿੱਚ ਪਰੇਸ਼ਾਨ ਹੋ ਰਹੀ ਹੈ ਜੀ।
ਜ਼ਿੰਮੇਵਾਰ ਕੌਣ ਹੈ? ਕਮੇਟੀ ਵਾਲੇ ਆ, ਬ- ਜੋ ਵੀ ਇੱਥੇ ਈਓ ਪੈਂਦੇ ਨੇ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਜਾਂ ਨਹੀਂ ਬਣਦੀ? ਉਹਨਾਂ ਨੇ ਕਿਉਂ ਨਹੀਂ ਇਸ ਦਾ ਹਾਲ ਜਾਣਿਆ? ਕਿਉਂ ਨਹੀਂ ਮੁਲਾਜ਼ਮ ਭੇਜ ਕੇ ਇੱਥੇ ਸਭ ਕੁਝ ਵੇਖਿਆ? ਔਰ ਲੰਬੇ ਸਮੇਂ ਤੋਂ ਅਸੀਂ ਖਬਰਾਂ ਲਗਾ ਰਹੇ ਹਾਂ। ਨਾ ਜਾਂ- ਕਰੇ ਰੱਬ ਜੇ ਕੋਈ ਨੁਕਸਾਨ ਹੋ ਜਾਂਦਾ ਜਾਨੀ, ਜੇ ਕੋਈ ਜਾਨੀ ਨੁਕਸਾਨ ਕਿਸੇ ਦਾ ਹੋ ਜਾਂਦਾ, ਫਿਰ ਜ਼ਿੰਮੇਵਾਰ ਕੌਣ ਹੋਵੇਗਾ? ਜਿਹੜੇ ਤਨਖਾਹ ਲੈ ਰਹੇ ਆ ਉਹ ਜ਼ਿੰਮੇਵਾਰ ਹੋਣਗੇ ਜਾਂ ਰਾਹਗੀਰ ਜ਼ਿੰਮੇਵਾਰ ਹੋਣਗੇ? ਮੈਂ ਤਾਂ ਚਾਹਾਂਗਾ ਕਿ ਜਿਹੜੇ ਤਨਖਾਹ ਲੈ ਰਹੇ ਆ ਉਹ ਜ਼ਿੰਮੇਵਾਰ ਹੋਣਗੇ ਹਾਦਸੇ ਦੇ। ਅਗਰ ਮੇਰੀ ਗੱਡੀ ਇਸ ਡਿਵਾਈਡਰ ਦੇ ਉੱਤੇ ਆ ਕੇ ਚੜੇ ਤਾਂ ਮੈਂ ਉਸ ਅਫਸਰ ਦੇ ਉੱਤੇ ਉਸੇ ਵੇਲੇ ਨਜ਼ਦੀਕ ਥਾਣਾ ਪੈਂਦਾ ਜ਼ਰੂਰ ਕੰਪਲੇਂਟ ਕਰਾਂਗਾ।
ਉਸੇ ਵੇਲੇ ਦਰਖਾਸਤ ਦੇਵਾਂਗਾ ਉਸ ਅਫਸਰ ਦੇ ਉੱਤੇ ਜਿਹਦੀ ਅਣਗਹਿਲੀ ਦੇ ਨਾਲ ਹਾਦਸਾ ਹੋਇਆ। ਅਗਰ ਮੇਰੀ ਗੱਡੀ ਇਸ ਡਿਵਾਈਡਰ ਤੇ ਚੜ੍ਹਦੀ ਤਾਂ ਮੈਂ ਥਾਣੇ ਦੇ ਕੋਲ ਜਾ ਕੇ ਦਰਖਾਸਤ ਦੇਣੀ ਸੀ ਔਰ ਲਿਖਤੀ ਦੇਣੀ ਸੀ ਔਰ ਉਸ ਨੂੰ ਦੱਸਣਾ ਸੀ ਕਿ ਤਨਖਾਹ ਕਿੱਦਾਂ ਲਈਦਾ ਔਰ ਕੰਮ ਕਿਵੇਂ ਕਰੀਦਾ। ਔਰ ਆਹ ਤਸਵੀਰਾਂ ਤੁਹਾਨੂੰ ਅਸੀਂ ਦੱਸ ਰਹੇ ਹਾਂ ਕਿ ਦੀਨਾ ਨਗਰ ਦੇ ਵਿੱਚ ਜਦੋਂ ਐਂਟਰ ਹੁੰਦੇ ਆ, ਆਪਾਂ ਗੁਰਦਾਸਪੁਰ ਤੋਂ ਆਉਂਦੇ ਆ, ਤਾਂ ਬਹੁਤ ਸਾਰੀਆਂ ਗੱਡੀਆਂ। ਇੱਥੇ ਇੱਕ ਭਰਾ ਹੋਰ ਆਇਆ, ਇਸ ਨਾਲ ਗੱਲ ਕਰਦੇ ਆ ਕਿ ਕੋਈ ਹੋਰ ਗੱਡੀਆਂ ਇੱਥੇ ਹੁੰਦੀਆਂ ਇਸ ਤਰ੍ਹਾਂ ਕਿ ਨਹੀਂ?
हाँ जी, हाँ जी, यहाँ पे रात को ना बहुत ही काफ़ी गड्डी यहाँ पे में एक्सीडेंट करती है जी। ये हम लोग यहाँ भैया है जी, बिहार से हम लोग है जी। हम लोग यहाँ पे काफ़ी बार कंप्लेन की है, कोई यहाँ पे सुनवाई नहीं है, कोई यहाँ पे मतलब कि चौकसी नहीं है। जहाँ पे यहाँ पे बार बार यहाँ पे एक्सीडेंट होती है जी, बंदे को मतलब कि जान की खतरा है। लोग बोलते हैं कि पंजाब में यहाँ पे इस तरह से है, ऐसे है, वैसे है, यहाँ पे कोई सुरक्षा नहीं है जी।
ਔਰ ਦੱਸ ਦਈਏ ਕਿ ਤੁਸੀਂ ਸੁਣ ਲਿਆ ਕਿ ਇਹ ਬੰਦਾ ਪ੍ਰਵਾਸੀ ਹੈ ਔਰ ਇੱਥੇ ਕੰਮ ਕਰਦਾ ਹੈ। ਔਰ ਇਸ ਨੇ ਦੱਸਿਆ ਕਿ ਅਸੀਂ ਇੱਥੇ ਕੰਮ ਕਰਦੇ ਹਾਂ, ਬਹੁਤ ਸਾਰੀਆਂ ਗੱਡੀਆਂ ਹਰ ਰੋਜ਼ ਦੋ ਤਿੰਨ ਗੱਡੀਆਂ ਜਿਹੜੀਆਂ ਇੱਥੇ।
भाजी, हर रोज दो तीन गड्डियाँ नहीं, दस पंद्रह गड्डियाँ हर रोज सुबह से लेकर शाम तक हमारी नज़रों के सामने यहाँ पे लड़ती है, मतलब टकराती है, यहाँ पे एक्सीडेंट होती है।
ਕਿਤੇ ਨਾ ਕਿਤੇ ਦੱਸ ਦਈਏ ਕਿ ਆਹ ਬਹੁਤ ਵੱਡਾ ਖਤਰਨਾਕ ਏਰੀਆ ਔਰ ਇਸ ਨੂੰ ਜਿਹੜਾ ਵਾ ਸੇਫ ਕੀਤਾ ਜਾਵੇ, ਇਸ ਡਿਵਾਈਡਰ ਦੇ ਉੱਤੇ ਇੰਡੀਕੇਸ਼ਨ ਦਿੱਤੇ ਜਾਣ, ਇੱਥੇ ਬੂਟੇ ਲਗਾਏ ਜਾਣ ਔਰ ਡਿਵਾਈਡਰ ਜਿਹੜਾ ਉਹ ਬਿਲਕੁਲ ਅੱਗੇ ਜਾ ਕੇ ਤੋਰਿਆ ਜਾਵੇ, ਨਾ ਕਿ ਬਿਲਕੁਲ ਪਿੱਛੋਂ, ਜਿੱਥੋਂ ਕਿ ਪਤਾ ਹੀ ਨਹੀਂ ਲੱਗਦਾ ਕਿ ਇੰਡੀਕੇਸ਼ਨ ਕਿ ਡਿਵਾਈਡਰ ਹੈ ਜਾਂ ਨਹੀਂ ਹੈ। ਔਰ ਤਸਵੀਰਾਂ ਨੂੰ ਤੁਸੀਂ ਕਿਸੇ ਕਿਵੇਂ ਵੇਖਦੇ ਹੋ? ਕੌਣ ਜ਼ਿੰਮੇਵਾਰ ਹੈ ਇਸ ਹਾਦਸੇ ਦਾ? ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਔਰ ਕਮੈਂਟ ਜ਼ਰੂਰ ਕਰੋ। ਮੇਰੇ ਸਹਿਯੋਗੀ ਨਾਲ ਮੈਂ ਹਰਜਿੰਦਰ ਸਿੰਘ ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।